ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਆ ਝੋਟੀ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਚਾਰ ਦੰਦ, ਤੇ ਦੁੱਧ ਹੁਣ 11 ਕਿਲੋ, ਮਗਰ ਕੱਟਾ।
ਹਾਂਜੀ, 11 ਕਿਲੋ ਪੱਕਾ ਜੀ। ਕੱਟਾ ਜੀ।
ਇਹ 20 ਕੁ ਦਿਨਾਂ ਦੀ ਸੂਈ, 18 ਤੋਂ 20 ਦਿਨ ਦੀ ਸੂਈ ਆ ਸੱਜਣੋ।
ਹਾਂ, 18 ਤੋਂ 20 ਕੁ ਦਿਨ ਹੋ ਗਏ ਸੂਈ।
ਵੇਖਿਓ, ਦੇਖ ਕੇ ਨਾ ਜਿਵੇਂ ਕਹਿੰਦੇ ਭੁੱਖ ਲਹਿੰਦੀ ਆ ਤੇ ਉਹ ਗੱਲ ਹੀ ਆ। ਝੋਟੀ ਦਾ ਰੰਗ ਰੂਪ ਬਹੁਤ ਸੋਹਣਾ ਆ ਵੇਖੋ, ਤੇ ਸੁਭਾਅ ਵੀ ਬਹੁਤ ਜ਼ਿਆਦਾ ਨਰਮ ਆ। ਇਹ ਨਹੀਂ ਹੈਗਾ ਵੀ ਕੈਮਰਾ ਲੈ ਕੇ ਨੇੜੇ ਹੋ ਗਿਆ ਤੇ ਭੱਜੂ ਭੱਜੂ ਕਰਦੀ ਆ।
ਨਹੀਂ ਜੀ ਨਹੀਂ, ਕੋਈ ਗੱਲਬਾਤ ਹੀ ਨਹੀਂ ਆ ਕਿ ਜਿਸ ਤਰ੍ਹਾਂ ਮਰਜ਼ੀ ਹੱਥ ਫੇਰੋ, ਕੋਈ ਨਹੀਂ ਥੱਲੇ ਬਾਬਾ ਚਵਾਈ ਦੀ।
ਹਾਂ, ਬਾਕੀ ਇੱਕ ਨੋਟ ਕਰ ਲਿਓ, ਬਾਈ ਦੇ ਦੱਸਣ ਮੁਤਾਬਕ ਘਰ ਦੇ ਪਸ਼ੂ ਆ। ਤੇ ਆਹ ਝੋਟੀ ਦੂਜਾ ਸੂਆ ਵੀਰੇ,
ਇਹ ਦੂਜੇ ਸੂਏ ਝੋਟੀ ਹੈ ਜੀ।
ਇਹਦੇ ਮਗਰ ਕੱਟੀ ਆ ਗਈ ਸੱਜਣੋ। ਇਹ 15 ਕੁ ਦਿਨਾਂ ਦੀ ਸੂਈ ਆ ਤੇ 15 ਕਿਲੋ ਦੁੱਧ ਆ, ਇਹ ਵੀ ਨੋਟ ਕਰ ਲਿਓ। ਆਹ ਦੇਖੋ, ਇਹਦੇ ਮੰਨ ਲਓ ਵੀ ਲੇਵੇ ਤੇ ਨਾ ਜਿਵੇਂ ਕਹਿੰਦੇ ਬਿਜਲੀ ਘਰ ਬਣਿਆ, ਉਹ ਚੀਜ਼ ਬਣੀ ਹੋਈ ਆ। ਬੜਾ ਚੰਗਾ ਦੁੱਧ ਆ ਮੈਂਹ ਦੇ ਕੋਲੇ ਸੱਜਣੋ। ਸੂਈ ਮੈਂਹ ਆ, ਦੁੱਧ ਤੁਸੀਂ ਚੋ ਲੈਣਾ। ਵੀਰ ਨੇ ਦੱਸਤਾ ਜੋ ਤੁਹਾਨੂੰ ਆਪਾਂ ਦੱਸਤਾ। ਆਹ ਵੇਖੋ, ਚੋਣ ਇਹਦੀ ਬੇਫਿਕਰ ਹੋ ਜਿਓ। ਧੰਨਵਾਦ। Short video.